ਦੇਖੋ ਜੀ, ਪਤਾ ਤਾਂ ਪਹਿਲਾਂ ਹੀ ਚੱਲ ਗਿਆ ਸੀਗਾ, ਮਤਲਬ ਭਾਵੇਂ ਨਿਊਜ਼ ਤੋਂ ਲਾ ਲਓ ਜਾਂ ਸੱਜਣ ਮਿੱਤਰਾਂ ਤੋਂ ਲਾ ਲਓ, ਹੈ ਨਾ, ਪੋਸਟਾਂ ਤੋਂ ਲਾ ਲਓ ਸੋਸ਼ਲ ਮੀਡੀਆ the, but ਸਭ ਨੂੰ ਪਤਾ ਕਿ ਹਾਲਾਤ ਕੁਛ ਐਸੇ ਸੀਗੇ ਕਿ ਜਦ ਤੱਕ ਮਤਲਬ ਉਹ ਚਲੋ ਜਿਹੜਾ ਦੁੱਖ ਸੀਗਾ ਉਹ ਤਾਂ ਸਾਰੀ ਉਮਰ ਤਾਂ ਉਮਰ ਰਹਿਣਾ ਜੀ, ਪਰ ਇੱਕ ਸਾਨੂੰ ਫਿਰ ਵੀ ਸੀਗਾ ਵੀ ਡੈਡ ਦੇ ਨਾਂ ਤੋਂ ਇੱਕ ਚੰਗਾ ਕੰਮ ਸ਼ੁਰੂ ਕਰ ਸਕੀਏ, ਹੈ ਨਾ। ਉਹਦਾ ਪਰਮਾਤਮਾ ਨੇ ਬਲ ਬਖਸ਼ਿਆ ਜੀ। ਮੇਰੀ ਵਾਈਫ, ਮੇਰੇ ਸਿਸਟਰ, ਮੇਰਾ ਬ੍ਰਦਰ ਇਨ ਲਾਅ ਸਾਰੇ ਅੱਜ ਇੱਥੇ ਪਹੁੰਚੇ ਨੇ ਬਾਲ ਅੰਕਲ ਉਹਨਾਂ ਦੇ ਨਾਲ। ਸੋ ਜਿੰਨਾ ਪਰ ਇੱਕ ਚੀਜ਼ ਦੀ ਬਹੁਤ ਖੁਸ਼ੀ ਹੈ ਜੀ ਕਿ ਜਿੰਨਾ ਪੰਜਾਬ ਨੇ ਇੱਕ ਦੂਜੇ ਦੇ ਨਾਲ, ਮਤਲਬ ਇੱਕ ਦੂਜੇ ਨਾਲ ਖੜ ਕੇ ਸਪੋਰਟ ਦਿੱਤੀ ਹੈ ਜਿਹੜੀ, ਸੋ ਉਹ ਮਤਲਬ ਬਹੁਤ ਉਹ ਸਕੂਨ ਦਿੰਦੀ ਹੈ ਦਿਲ ਨੂੰ, ਕਿਉਂਕਿ ਇੱਕ ਇੱਕ ਬੰਦੇ ਨਾਲ ਅੱਜ ਤੁਸੀਂ ਲਾ ਲਓ ਮੇਰੇ ਹਿਸਾਬ ਨਾਲ ਇੱਕ ਇੱਕ ਬੰਦੇ ਮਗਰ ਅੱਜ 10-10 ਹਜ਼ਾਰ ਬੰਦਾ ਖੜਾ। ਸੋ ਉਹ ਚੀਜ਼ ਬਹੁਤ ਚੰਗੀ ਲੱਗਦੀ ਹੈ ਦੇਖ ਕੇ। ਕਰੋਪੀ ਤਾਂ ਜਿਹੜੀ ਹੋਈ ਹੈ ਸੋ ਹੋਈ ਹੈ, ਪਰ
ਭੱਲਾ ਸਾਹਿਬ ਦੇ ਤੁਰ ਜਾਣ ਦਾ ਜਿਹੜਾ ਪੂਰੇ ਪੰਜਾਬ ਨੂੰ ਨਹੀਂ, ਪੂਰੀ ਦੁਨੀਆ ਨੂੰ ਘਾਟਾ ਪਿਆ। ਸਾਰੀ ਦੁਨੀਆ ਨੂੰ ਹਸਾਉਣ ਵਾਲੇ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਮੇਰੇ ਨਾਲ ਵੀ ਉਹਨਾਂ ਦਾ ਬੜਾ ਪਿਆਰ ਸੀ, ਜਦੋਂ ਕਿਤੇ ਮਿਲਣਾ ਉਹਨਾਂ ਨੇ ਆਸਟ੍ਰੇਲੀਆ 'ਚ ਵੀ ਜਾਂਦੇ ਮੈਨੂੰ ਮਿਲਦੇ ਰਹੇ।
ਜੀ।
ਸੋ ਉਹ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ, ਪਰ ਕੀ ਉਸ ਲਾਈਨ ਤੇ ਆਪਣੇ ਪਰਿਵਾਰ ਚੋਂ ਕੋਈ ਜਾ ਰਿਹਾ?
ਘਾਟਾ ਤਾਂ ਡੈਫੀਨੇਟਲੀ ਜੀ, ਅੱਜ ਜਿੰਨੇ ਵੀ ਬੰਦੇ ਭਾਵੇਂ ਜਿਨ੍ਹਾਂ ਨੇ ਮੈਸੇਜ ਕੀਤੇ ਨੇ ਜਾਂ ਇੱਕ ਇੱਕ ਬੰਦਾ, ਮਤਲਬ ਫੀਲ ਏਦਾਂ ਹੁੰਦਾ ਸੀਗਾ ਕਿ ਉਹ ਯਾਰ ਦਿਲੋਂ ਦੁਖੀ ਹੋਇਆ। ਸੋ ਮੈਂ ਸਾਰੇ ਪੰਜਾਬੀਆਂ ਦਾ, ਵਰਲਡ ਦੇ ਵਿੱਚ ਇਕੱਲੇ ਇਕੱਲੇ ਪੰਜਾਬੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਇੰਨਾ ਦੁੱਖ ਮਤਲਬ ਪ੍ਰਗਟਾਇਆ ਸਾਡੀ ਸਾਰੀ ਫੈਮਿਲੀ ਲਈ, ਤੇ ਬਸ ਮੈਂ ਦੇਣ ਹੀ ਨਹੀਂ ਦੇ ਸਕਦਾ ਜੀ ਪੰਜਾਬੀਆਂ ਨੂੰ।
ਹੁਣ ਤੁਸੀਂ ਜਾ ਰਹੇ ਹੋ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣ, ਕੁਝ NGO ਵੱਲੋਂ ਆ ਰਹੇ ਹੋ ਕਿ ਜਾਂ ਆਪਣੇ ਵੱਲੋਂ ਕੁਝ ਦੇ ਕੇ ਆਓਗੇ?
ਅਸੀਂ ਬਹੁਤ ਜਲਦੀ ਡੈਡ ਦੇ ਨਾਂ ਦੀ ਇੱਕ ਟਰਸਟ ਲਾ ਲਓ, NGO ਲਾ ਲਓ, ਫਾਊਂਡੇਸ਼ਨ ਲਾ ਲਓ, ਬਹੁਤ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ ਜੀ। ਸੋ ਉਦੋਂ ਰਜਿਸਟਰ ਕਰਨ 'ਚ ਹਜੇ ਥੋੜ੍ਹਾ ਟਾਈਮ ਲੱਗ ਜਾਣਾ, ਬਟ ਸਾਨੂੰ ਇਹ ਸੀਗਾ ਕਿ ਜੋ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ, ਸੋ ਉਹਦੇ ਵਿੱਚ ਸਾਡੀ ਹਾਜ਼ਰੀ ਲੱਗਣੀ ਬਹੁਤ ਜ਼ਰੂਰੀ ਹੈ। ਸੋ ਤੁਸੀਂ ਇੱਕ ਹਿਸਾਬ ਦਾ ਲਾ ਲਓ ਕਿ NGO ਵੱਲੋਂ ਹੀ ਆ, ਬਟ ਸਭ ਤੋਂ ਪਹਿਲਾਂ ਅਸੀਂ ਪੰਜਾਬ ਲਈ।
ਅੱਜ ਹੀ ਅਸੀਂ ਦੋ ਟੀਮਾਂ ਆਈਆਂ ਚੰਡੀਗੜ੍ਹ ਤੋਂ, ਇੱਕ ਪੰਜਾਬ ਸਟੇਟ ਫੂਡ ਕਮਿਸ਼ਨ ਦੀ, ਜਿਹਦਾ ਮੈਂ ਚੇਅਰਮੈਨ ਆ, ਤੇ ਮੇਰੇ ਨਾਲ ਫਾਰਮਰ ਡਾਇਰੈਕਟਰ ਟਾਊਨ ਪਲੈਨਿੰਗ Punjab ਔਜਲਾ ਸਾਹਿਬ ਆਏ ਆ, ਤੇ ਦੂਜੀ ਟੀਮ ਜਸਵਿੰਦਰ ਭੱਲਾ ਜੀ ਦਾ ਪਰਿਵਾਰ, ਭਾਵੇਂ ਉਹ ਗਮਗੀਨ ਸਾਰੇ ਅਵਸਥਾ 'ਚ ਹੈਗੇ, ਤੁਹਾਨੂੰ ਪਤਾ ਹੀ ਆ ਐਡਾ ਵੱਡਾ ਦੁਖਾਂਤ ਵਾਪਰ ਗਿਆ, ਉਹਦੇ ਬਾਵਜੂਦ ਵੀ ਉਹਨਾਂ ਦਾ ਬੇਟਾ ਪੁਖਰਾਜ ਭੱਲਾ, ਉਹਦੀ ਬਹੂ ਪੁਖਰਾਜ ਦੀ ਵਿਸ਼ੂ ਭੱਲਾ ਤੇ ਉਹਨਾਂ ਦੀ ਭੱਲਾ ਦੀ ਬੇਟੀ ਪੁਖਰਾਜ ਦੀ ਸਿਸਟਰ ਨੌਰਵੇ ਤੋਂ ਹੋਈ ਆ ਅਰਸ਼ਦੀਪ, ਜਿਹਨੂੰ ਕਹਿੰਦੇ ਜਿਹਨੂੰ ਭੱਲਾ, ਉਹ ਵੀ ਸਾਰੇ ਸਾਡੇ ਨਾਲ ਆਏ ਆ। ਸਿਰਫ ਇਸ ਕਰਕੇ ਵੀ ਅਸੀਂ ਪਰਿਵਾਰ ਵੱਲੋਂ ਇਸ ਜਿਹੜੇ ਬਦਕਿਸਮਤੀ ਨਾਲ ਪਰਿਵਾਰ ਜੂਝ ਰਹੇ ਆ, ਇਹ ਇਹਨਾਂ ਪਿੰਡਾਂ ਵਿੱਚ ਅਸੀਂ ਜਾ ਕੇ ਮੌਕੇ ਤੇ ਜਾ ਕੇ ਅਸੀਂ ਕੀ ਸੇਵਾ ਕਰ ਸਕਦੇ ਹਾਂ, ਉਹ ਨਿਸ਼ਾਨਾ ਲੈ ਕੇ ਅਸੀਂ ਸਵੇਰੇ ਲਗਭਗ ਦੁਪਹਿਰੇ 12-1 ਵਜੇ ਪਹੁੰਚੇ। ਪਹਿਲਾਂ ਅਸੀਂ ਜ਼ਿਲ੍ਹਾ ਕਪੂਰਥਲਾ ਫੱਤੂ ਢੀਂਗਾ ਬਲਾਕ ਦੇ ਜਿਹੜੇ ਪਿੰਡ ਸੀਗੇ ਪਰੇ, ਉਹ ਸੀਗੇ ਕੰਮੇਵਾਲ ਤੇ ਬਾਗੋਵਾਲ, ਉਹ ਪਿੰਡ ਵੀ ਡੁੱਬੇ, ਟਾਪੂ ਬਣੇ ਸੀ। ਉਸ ਅਸੀਂ 2, 3, 4 ਘੰਟੇ ਲਾਏ, ਲੋਕਾਂ ਨਾਲ ਗੱਲਾਂ ਕੀਤੀਆਂ। ਫਿਰ ਜੋ ਅਸੀਂ ਕੋਈ ਰਸ ਸੂਜੀ ਦੇ, ਕੁਝ ਬ੍ਰੈਡ, ਕੁਝ ਅਚਾਰ, ਕੁਝ ਦਵਾਈਆਂ ਲੈ ਕੇ ਆਏ ਸੀਗੇ, ਉਹ ਦਵਾਈਆਂ ਆਡੋਮਾਸ ਤੇ ਕੁਝ ਫੰਗਲ ਡਿਸੀਜ਼ ਨਾ ਹੋਵੇ ਜਾਂ ਐਂਟੀਬਾਇਓਟਿਕ ਦਵਾਈਆਂ ਉਹ ਦਿੱਤੀਆਂ ਵੰਡੀਆਂ ਤੇ ਲੋਕਾਂ ਨੇ ਪਿਆਰ ਵੀ ਕੀਤਾ। ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਤਰਸ ਵੀ ਆਇਆ, ਪਰ ਲੋਕਾਂ ਦੀ ਸਿਰੜ ਦੇਖ ਕੇ ਮੈਨੂੰ ਚੰਗਾ ਲੱਗਾ ਜਦੋਂ ਉਹਨਾਂ ਨੇ ਮੈਨੂੰ ਕਿਹਾ ਵੀ ਸਾਡੀ ਜਿਹੜੀ ਕਣਕ ਦੀ ਬਿਜਾਈ ਹੋਣੀ ਆ, ਸ਼ਰਮਾ ਸਾਹਿਬ, ਸਾਡੀ ਕਣਕ ਦਾ ਬੀਜ ਆ ਜਾਵੇ ਟਾਈਮ ਤੇ, ਖਾਦ ਆ ਜਾਵੇ। ਮੈਨੂੰ ਲੱਗਾ ਕਿ ਮੈਂ ਸਰਕਾਰ ਦੇ ਵਿੱਚ ਜ਼ਰੂਰ ਉਹਨਾਂ ਦੀ ਆਵਾਜ਼ ਪਹੁੰਚਾਊਂਗਾ। ਖੇਤੀਬਾੜੀ ਮਹਿਕਮੇ ਖੁੱਡੀਆਂ ਸਾਹਿਬ ਨਾਲ ਗੱਲ ਕਰੂੰ, ਮੰਤਰੀ ਸਾਹਿਬ ਨਾਲ, ਉਹ ਡਾਇਰੈਕਟਰ ਸਾਹਿਬ ਨਾਲ, ਮੇਰੇ ਦੋਸਤ ਨੇ ਜਸਵੰਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਪਿੰਡਾਂ ਦਾ ਖਾਸ ਖਿਆਲ ਰੱਖਿਆ ਜਾਵੇ ਜਿੱਥੇ ਰੋਜੀ ਰੋਟੀ ਖੁੱਸ ਗਈ, ਝੋਨਾ ਖਰਾਬ ਹੋ ਗਿਆ, ਕਣਕ ਤਾਂ ਬੀਜ ਲੈਣ। ਸੋ ਇਹ ਸੇਵਾ ਕਰਨ ਅਸੀਂ ਆਏ ਹਾਂ ਜੀ।
ਤੁਸੀਂ ਫੱਤੂ ਢੀਂਗੇ ਦੇ ਆਲੇ ਦੁਆਲੇ ਵੀ ਦੇਖਿਆ, ਇੱਥੋਂ ਦਾ ਵੀ ਦੇਖ ਰਹੇ ਹੋ, ਕਿੰਨਾ ਕੁ ਪ੍ਰਭਾਵਿਤ ਏਰੀਆ ਲੱਗਦਾ ਔਰ ਕਿੱਦਾਂ ਕੁ ਦੇ ਲੋਕ ਮਹਿਸੂਸ ਕਰ ਰਹੇ ਨੇ ਸਰਕਾਰ ਤੋਂ ਕੁਝ?
ਦੇਖੋ, ਜਿੰਨਾ ਕੁ ਅਸੀਂ ਉਜਾੜਾ ਵੇਖ ਕੇ ਆਏ ਆ, ਬਹੁਤ ਪ੍ਰਕੋਪੀ ਵੱਡੀ ਆ ਕੁਦਰਤ ਦਾ ਪ੍ਰਕੋਪ। ਜਿਨ੍ਹਾਂ ਲੋਕਾਂ ਦੇ ਮਤਲਬ ਘਰਾਂ 'ਚ ਪਾਣੀ ਵੜ ਗਿਆ, ਉਹ ਛੱਤਾਂ ਤੇ ਬੈਠ ਕੇ ਪ੍ਰਸ਼ਾਸਨ ਨੇ ਉਹਨਾਂ ਬੱਚਿਆਂ ਨੂੰ ਸੁਰੱਖਿਅਤਾ ਪਹੁੰਚਾਤਾ, ਪਰ ਜਿਹੜੇ ਬਜ਼ੁਰਗ ਆ ਉਹ ਆਪਣੀ ਜਿੱਦ ਕਰਦੇ ਵੀ ਨਹੀਂ, ਸਾਡੇ ਘਰ ਚੋਰੀ ਹੋ ਜੂਗੀ, ਘਰ ਦੀ ਰਾਖੀ ਕਰਨੀ, ਉਹ ਬੰਨ੍ਹ ਤੇ ਬੈਠੇ ਆ। ਸੋ ਬੰਨ੍ਹ ਤੇ ਬੈਠਿਆਂ ਦੀ ਸੇਵਾ ਜਿਹੜੀ ਕਰਨੀ ਸਾਡਾ ਫਰਜ਼ ਬਣਦਾ। ਪਰ ਮੈਂ ਇੱਥੇ ਆ ਕੇ, ਹੁਣ ਮੈਂ ਬਾਊਪੁਰ ਖੜਾ ਇਸ ਵੇਲੇ, ਇੱਥੇ ਆ ਕੇ ਵੀ ਮੈਂ ਦਾਦ ਦਿੰਦਾ ਵਾਂ ਕਿ ਪੰਜਾਬੀਆਂ ਦੀ ਸੇਵਾ ਦੀ ਭਾਵਨਾ ਦੀ ਇੰਨੀਆਂ ਜਥੇਬੰਦੀਆਂ, ਇੰਨੀਆਂ ਸੰਸਥਾਵਾਂ, ਇਸ ਇਲਾਕੇ ਦੀ ਲੀਡਰਸ਼ਿਪ ਵੀ ਬਾਬਾ ਸੀਚੇਵਾਲ ਜੀ ਕੋਲ ਆ, ਜਿਨ੍ਹਾਂ ਦੀ ਸਾਰੀ ਦੁਨੀਆ ਵਿੱਚ ਇਸ ਗੱਲ ਦੀ ਗਵਾਹੀ ਭਰਦੀ ਆ ਕਿ ਬਾਬਾ ਜੀ ਇੰਨੀ ਅਣਥੱਕ ਸੇਵਾ ਕਰਦੇ ਆ। ਤੇ ਉਹਨਾਂ ਦੀ ਬਾਬਾ ਜੀ ਦੀ, ਕਿਉਂਕਿ ਮੇਰਾ ਪਿੰਡ ਲੋਹੀਆਂ, ਮੇਰਾ ਆਪਣਾ ਇਲਾਕਾ, ਤੇ ਮੈਨੂੰ ਲੱਗਾ ਕਿ ਜੇ ਅਸੀਂ ਇਸ ਵੇਲੇ ਕੰਮ ਨਾ ਕਿੱਥੇ ਆਵਾਂਗੇ। ਔਜਲਾ ਸਾਹਿਬ ਦੱਸਣਗੇ ਦਵਾਈਆਂ ਕੀ ਲੈ ਕੇ ਆਏ ਸੀ।
ਪਹਿਲਾਂ ਤਾਂ ਸਾਰਿਆਂ ਨੂੰ, ਜਿਹੜੇ ਦਰਸ਼ਕ ਦੇਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ MS Aujla, ਮੈਂ former director town planning Punjab retire ਹੋਇਆ। ਇਹ ਜਦੋਂ ਦੁਖਾਂਤ ਇਹ ਵਾਪਰਿਆ, ਜੋ ਕੁਝ ਹੋਇਆ ਪ੍ਰਮਾਤਮਾ ਦਾ, ਪਹਿਲਾਂ ਤਾਂ ਮੈਂ ਜਿਹੜੇ ਪੰਜਾਬੀ ਲੋਕ ਨੇ, ਚਾਹੇ ਉਹ ਸੇਵਾ ਕਰਨ ਵਾਲੇ ਨੇ, ਚਾਹੇ ਜਿਹੜੇ ਬੰਦੇ ਮਹਿਰੂੰਡ ਨੇ, ਵਿੱਚ ਸਾਰੇ ਪਾਸਿਓਂ ਪਾਣੀ ਤੋਂ ਘਿਰੇ ਹੋਏ ਨੇ, ਪਰਿਵਾਰ ਬੰਨਾਂ ਤੇ ਬੈਠੇ ਆ, ਉਹਨਾਂ ਨੂੰ ਮੈਂ ਦਾਦ ਦਿੰਦਾ, ਸਲਾਮ ਕਰਦਾ ਵੀ ਉਹਨਾਂ 'ਚ ਇੰਨਾ ਜਜ਼ਬਾ ਹੈ, ਕਿਸੇ ਦੇ ਚਿਹਰੇ ਤੇ ਅਸੀਂ ਉਦਾਸੀ ਨਹੀਂ ਦੇਖੀ, ਖਿੜੇ ਮੱਥੇ ਮਿਲਦੇ ਆ। ਤੇ ਉਹਨਾਂ ਨੂੰ ਜਦੋਂ ਪੁੱਛਦੇ ਆ ਵੀ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਦੱਸਦੇ ਆ ਵੀ ਸਾਨੂੰ ਬਹੁਤ ਸਰਕਾਰ ਵੱਲੋਂ ਵੀ ਤੇ ਜਥੇਬੰਦੀਆਂ ਵੱਲੋਂ, NGOs ਵੱਲੋਂ ਜਿਹੜਾ ਰਾਸ਼ਨ ਪਾਣੀ, ਪਸ਼ੂਆਂ ਦਾ ਜਿਹੜਾ ਚਾਰਾ, ਸਾਰਾ ਕੁਝ ਆਈ ਜਾਂਦਾ। ਤੇ ਇੱਕ ਬਹੁਤ ਮੈਨੂੰ ਖੁਸ਼ੀ ਹੋਈ, ਹੁਣੇ ਮੈਂ SDM Sultanpur Lodhi Madam Alka madam ਨਾਲ ਗੱਲ ਕੀਤੀ।
Alka madam.
ਮੈਂ ਕਿਹਾ ਕਿੰਨੇ ਕੁ ਪਰਿਵਾਰ ਨੇ ਜਿਹੜੇ ਇੱਥੇ ਡੁੱਬੇ ਹੋਏ ਨੇ? ਦੱਸਿਆ ਉਹਨਾਂ ਨੇ ਵੀ 16 ਪਿੰਡ ਨੇ, ਉਹਦੇ ਚੋਂ 4 ਪਿੰਡ ਜਿਹੜੇ ਆ ਚਿਰਾਗ ਵਾਲੇ ਆ ਤੇ ਬਾਕੀ ਬੇਚਿਰਾਗੇ ਪਿੰਡ ਆ। ਉਹ ਸਾਰਿਆਂ ਦਾ 500 ਬੰਦਾ। ਸੋ ਫਾਰ ਇੰਨੀ ਕੁ ਲੋਕਾਂ ਨੇ ਸੇਵਾ ਕੀਤੀ ਆ ਜਾਂ ਮੈਡੀਕਲ ਕੇਅਰ ਕੀਤੀ ਆ, ਨਾ ਕੋਈ ਪਸ਼ੂਆਂ ਦੀ ਕੋਈ ਪ੍ਰੋਬਲਮ ਹੈ, ਨਾ ਹੀ ਹਿਊਮਨ ਕੋਈ ਬੱਚਿਆਂ ਦਾ ਜਾਂ ਉੱਦਾਂ ਦਾ ਕੋਈ ਬਿਮਾਰੀ ਦਾ, ਸਿਵਾਏ ਜਿਹੜੀ ਕੋਈ ਸਕਿਨ ਪ੍ਰੋਬਲਮ ਹੈ ਪਾਣੀ ਕਰਕੇ ਜਿਹੜੀਆਂ ਇੱਦਾਂ ਦੀਆਂ ਆਈਆਂ ਜਾਂ ਅੱਖਾਂ ਦੀ ਆਈ ਹੈ। ਹੋਰ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਜਿਹੜਾ ਬਿਲਕੁਲ ਤੰਦਰੁਸਤ ਹੈ ਸਾਰੇ ਤੇ ਚੜ੍ਹਦੀ ਕਲਾ 'ਚ ਨੇ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ ਜਿੰਨਾ ਜਿੰਨਾ ਜਿਨ੍ਹਾਂ ਨੂੰ ਕੋਈ ਜ਼ਰੂਰਤ ਹੈ ਉਹ ਜ਼ਰੂਰ ਸ਼ੇਅਰ ਕਰਨ। ਤੇ ਇੱਕ ਆਉਣ ਵਾਲੇ ਜਦੋਂ ਆ ਹੁਣ ਸਮਾਂ ਲੰਘਣਾ ਹੈ, 15-20 ਦਿਨ ਆਉਣੇ ਆ, ਲੰਘਣੇ ਆ, ਉਦੋਂ ਬਾਅਦ ਪਤਾ ਲੱਗਣਾ ਵੀ ਇਹਨਾਂ ਲੋਕਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ, ਐਨਜੀਓ ਨੂੰ ਬੇਨਤੀ ਕਰੂੰਗਾ, ਸਰਕਾਰ ਨੂੰ ਵੀ, ਜਿਵੇਂ ਸ਼ਰਮਾ ਜੀ ਨੇ ਦੱਸਿਆ ਵੀ ਉਹ ਆਉਣ ਵਾਲੀ ਉਹ ਡੀਏਪੀ ਚਾਹੀਦੀ ਆ, ਬੀਜ ਚਾਹੀਦਾ, ਡੀਜ਼ਲ ਚਾਹੀਦਾ, ਲੋਕਾਂ ਨੇ ਜਿਹੜਾ ਕਰਾਹ ਲਾਉਣੇ ਆ ਤੇ ਖੇਤ ਤਿਆਰ ਕਰਨੇ ਆ, ਉਹ ਵੀ ਜ਼ਰੂਰ ਜਿਹੜਾ ਆਉਣ ਵਾਲਾ ਸਮਾਂ ਹੈ ਇਹਨਾਂ ਨੂੰ ਮੁੜ ਆਬਾਦ ਕਰਨ ਲਈ, ਇਹਨਾਂ ਦੇ ਘਰ ਵੀ ਢਹਿਣੇ ਆ ਜਦੋਂ ਧੁੱਪ ਨਿਕਲਣੀ ਆ, ਹੋਰ ਤਿੜਕਣੇ ਆ ਘਰ, ਤੇ ਉਹਨਾਂ ਚੀਜ਼ਾਂ ਦਾ ਜਿਹੜਾ ਉਹਨਾਂ ਨੂੰ ਹੈਬੀਟੇਟ ਕਰਨ ਵਾਸਤੇ ਜਿਹੜਾ ਅੱਗੇ ਆਉਣ ਵੀ ਆਹ ਜਿਹੜਾ ਰਾਸ਼ਨ ਪਾਣੀ ਵਾਲਾ ਇੱਥੋਂ ਹੀ ਨਾ ਪਾਣੀ ਉਤਰ ਜੇ, ਨਾ ਹੋਵੇ ਵੀ ਸਾਰੇ ਚੁੱਪ ਕਰਕੇ ਬਹਿ ਜਾਣ, ਠੀਕ ਠਾਕ ਹੈ। ਐਕਚੁਅਲੀ ਚੈਲੰਜ ਜਿਹੜਾ ਉਸ ਤੋਂ ਬਾਅਦ ਆਉਣਾ। ਤੇ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਰਾਹੀਂ ਵੀ ਉਹ ਸਾਰੇ ਉੱਠ ਕੇ ਨਾਲ ਤੁਰਨ, ਤੇ ਜਦੋਂ ਇਹਨਾਂ ਨੂੰ ਲੋੜ, ਅਸਲ ਲੋੜ ਉਦੋਂ ਹੈ ਜਦੋਂ ਇਹਨਾਂ ਨੂੰ ਆਪਣੇ ਪੈਰਾਂ ਤੇ ਕਰ।